जरा सी बात है लेकिन हवा को कौन समझाए दिए से मेरी माँ मेरे लिए काजल बनाती है छू नहीं सकती मौत भी आसानी से इसको यह बच्चा अभी माँ की दो आए ओढ़े हुए हैं माँ के उत्ते सन मशहूर शायर मुनवर राणा दियाँ जो हूँ इस दुनिया विच नहीं रहे ਬੀਤੇ ਦਿਨ ਉਹ ਹਮੇਸ਼ਾ ਇਸ ਫਾਨੇ ਦੁਨੀਆ ਤੋਂ ਰੁਖਸਤ ਹੋ ਗਏ ਨੇ 9 ਜਨਵਰੀ ਨੂੰ ਉਹਨਾਂ ਦੀ ਤਬੀਤ ਵਿਗੜੀ ਸੀ ਤੇ ਉਸ ਤੋਂ ਬਾਅਦ 71 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਹੁਣ ਆਖਰੀ ਸਾਲ ਲਏ ਨੇ ਤਾਂ ਕਹਿ ਸਕਦੇ ਆ ਕਿ ਸਾਹਿਤ ਜਗਤ ਨੂੰ ਉਹਨਾਂ ਦੇ ਤੁਰ ਜਾਣ ਨਾਲ ਵੱਡਾ ਘਾਟਾ ਪਿਆ ਆ ਤੁਮੇ ਵੀ ਨੀਂਦ ਸਿਆਨੇ ਲਗੀ ਹੈ ਥੱਕ ਗਏ ਹਮ ਵੀ ਚਲੋ ਹਮ ਅੱਜ ਸੇ ਇਹ ਕਿੱਸਾ ਅਧੂਰਾ ਛੋੜ ਦਿੰਦੇ ਹਾਂ ਤਾਂ ਅਬ ਇਸ ਗਾਉਂ ਸੇ ਰਿਸ਼ਤਾ ਹਮਾਰਾ ਖਤਮ ਹੋਤਾ ਹੈ ਫਿਰ ਅੱਖਾਂ ਖੋਲ ਲਈ ਜਾਏ ਕਿ ਸੁਪਨਾ ਖਤਮ ਹੋਤਾ ਹੈ ਇਸ ਗਲੀ ਮੇਂ ਉਹ ਭੂਖਾ ਕਿਸਾਨ ਰਹਤਾ ਹੈ ਇਹ ਵੋ ਜਮੀ ਹੈ ਜਹਾਂ ਆਸਮਾਨ ਰਹਤਾ ਹੈ ਅਲਵਿਦਾ ਮੁਨਵਰ ਰਾਣਾ